ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ, ਤੁਹਾਡਾ ਮੇਰੇ YouTube channel organic gardening ਤੇ ਸਵਾਗਤ ਹੈ ਜੀ। ਔਰ ਅੱਜ ਨਾ ਮੈਂ ਗੱਲ ਕਰੂੰਗੀ ਘਰੇ ਆਪਾਂ ਕਿੱਦਾਂ ਖਾਦ ਤਿਆਰ ਕਰ ਸਕਦੇ ਹਾਂ। ਮੇਰੇ ਕੋਲ ਨਾ ਦੋ ਬਾਲਟੀਆਂ ਖਾਦ ਲਈ ਰੱਖੀਆਂ ਹੋਈਆਂ ਨੇ, ਪਰ ਉਹ ਭਰ ਚੁੱਕੀਆਂ ਨੇ ਤੇ kitchen waste ਸੀ, ਤੇ ਇਹਦੇ ਵਿੱਚ ਕਈ ਤਰ੍ਹਾਂ ਦੇ kitchen waste, ਮਤਲਬ ਜਿਹੜੇ ਲਾ ਲਓ ਸਬਜ਼ੀਆਂ ਫਲਾਂ ਦੇ ਛਿਲਕੇ ਨੇ, ਅੰਬ, ਖੀਰਾ, ਆਲੂ, ਪਿਆਜ਼, ਲਸਣ, ਕੇਲਾ, ਕੇਲਿਆਂ ਦੇ ਛਿਲਕੇ ਔਰ ਵੀ ਕਈ ਛਿਲਕੇ ਨੇ। ਤੇ ਮੇਰਾ ਸੁੱਟਣ ਨੂੰ ਮਨ ਨਹੀਂ ਕਰਦਾ ਸੀ, ਕਿਉਂਕਿ ਇੱਦਾਂ ਏ ਘਰ ਦੇ ਵਿੱਚ ਨਾ ਜੋ ਆਪਾਂ ਨੁਕਤੇ ਵਰਤਦੇ ਹੋਈਏ ਉਹਨਾਂ ਦੀ ਉਹ ਆਦਤ ਬਣੀ ਰਹਿੰਦੀ ਆ, ਤੇ ਮੈਨੂੰ ਆਦਤ ਬਣੀ ਹੋਈ ਹੈ ਘਰ ਦੀ ਖਾਦ ਤਿਆਰ ਕਰਨ ਦੀ। ਤੇ ਆਹ ਗਮਲਾ ਨਾ ਮੇਰੇ ਕੋਲ ਫਾਲਤੂ ਪਿਆ ਏ, ਇਹਦੇ ਵਿੱਚ ਮੈਂ ਖਾਦ ਵਗੈਰਾ ਪਾ ਕੇ ਗਮਲੇ ਨੂੰ ਤਿਆਰ ਕਰਕੇ ਰੱਖਦੀ ਹਾਂ। ਜਿੱਦਾਂ ਕਿ ਕਈ ਵਾਰ ਕੋਈ ਪੋਟ ਮੈਨੂੰ ਅਚਾਨਕ ਤਿਆਰ ਕਰਨਾ ਪਵੇ ਤਾਂ ਇਹਦੇ ਵਿੱਚ ਖਾਦ ਔਰ ਮਿੱਟੀ ਮਿਕਸ ਕੀਤੀ ਹੁੰਦੀ ਆ, ਤੇ ਫਿਰ ਉਹਨੂੰ ਆਪਾਂ ਵਰਤ ਲੈਂਦੇ ਹਾਂ। ਇਹਦੇ ਵਿੱਚ ਆਪਾਂ ਇਹ ਛਿਲਕਿਆਂ ਦਾ ਕੀ ਕਰਾਂਗੇ, ਇਹ ਛਿਲਕਿਆਂ ਨੂੰ ਮੈਂ ਛੋਟੇ ਛੋਟੇ ਪੀਸਾਂ 'ਚ ਕੱਟ ਲਿਆ, ਕੁਛ ਕੁ ਛਿਲਕੇ ਰਹਿ ਗਏ, ਇਹਨਾਂ ਨੂੰ ਕੋਈ ਨਾ ਮੈਂ ਇੱਦਾਂ ਹੀ ਤੋੜ ਲੈਣਾ ਹੈ ਹੱਥ ਨਾਲ। ਤੇ ਆਹ ਦੇਖੋ ਆਸਾਨੀ ਨਾਲ ਟੁੱਟ ਜਾਣਗੇ, ਬਾਕੀ ਆਸਾਨੀ ਨਾਲ ਗਲ ਜਾਂਦੇ ਨੇ ਛਿਲਕੇ, ਇੱਦਾਂ ਦੀ ਵੀ ਕੋਈ ਗੱਲ ਨਹੀਂ। ਤੇ ਆਪਾਂ ਇਹਨੂੰ ਮਿੱਟੀ ਦੇ ਵਿੱਚ ਦੱਬ ਦਾਂਗੇ। ਆਹ ਦੇਖੋ ਆਪਾਂ ਇਹਦੇ ਵਿੱਚ ਖੱਡਾ ਬਣਾ ਲੈਂਦੇ ਹਾਂ, ਆਪਾਂ ਇਹਦੇ ਵਿੱਚ ਇੱਦਾਂ ਖੱਡਾ ਬਣਾ ਲਾਂਗੇ, ਜਿੱਦਾਂ ਮਤਲਬ ਖੱਡਾ ਹੋ ਗਿਆ, ਚਾਹੇ ਉਹਨੂੰ ਹੋਲ ਕਹਿ ਦਿਓ, ਜਿਵੇਂ ਵੀ ਤੁਸੀਂ ਆਪਣੀ ਭਾਸ਼ਾ 'ਚ ਗੱਲ ਕਰਦੇ ਹੋ ਉਹ ਹਿਸਾਬ ਨਾਲ ਇਹਦੇ ਵਿੱਚ ਮੈਂ ਛਿਲਕੇ ਪਾ ਦੂੰਗੀ ਥੋੜ੍ਹੇ ਬਹੁਤ, ਤੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਮਿੱਟੀ ਨਾਲ ਦੱਬ ਦੂੰਗੀ। ਇਸੇ ਤਰ੍ਹਾਂ ਮੈਂ ਸਾਰੇ ਗਮਲੇ ਦੇ ਵਿੱਚ ਕਰੂੰਗੀ, ਤੇ ਫਿਰ ਇਹਨੂੰ ਡੇਲੀ ਮੈਂ ਥੋੜ੍ਹਾ ਥੋੜ੍ਹਾ ਪਾਣੀ ਦਿੰਦੀ ਰਹੂੰਗੀ ਕਿ ਮਿੱਟੀ ਵੀ ਨਰਮ ਰਹੇ ਔਰ ਛਿਲਕੇ ਵੀ ਗਲ ਜਾਣ। ਇਸ ਤਰ੍ਹਾਂ ਇਹ ਮਿੱਟੀ 'ਚ ਘੁਲ ਜਾਣ, ਗਲ ਜਾਣਗੇ। ਔਰ ਜਦੋਂ ਵੀ ਤੁਸੀਂ ਇਹ ਖਾਦ ਵਰਤਣੀ ਹੈ ਮਿੱਟੀ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਵਰਤਿਓ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਮੇਰੇ ਕੋਲ ਦੋ ਤਿੰਨ ਹੋਰ ਵੀ ਪਏ ਨੇ। ਆਹ ਦੇਖੋ ਜੀ, ਮੇਰੇ ਕੋਲ ਨਾ ਇਹ ਦੋਨੋਂ ਕਟਿੰਗ ਕਰਕੇ ਨਾ ਮੈਂ ਡਰਮ ਰੱਖਿਆ ਹੋਇਆ, ਇਹ 'ਚ ਮੈਂ ਧਨੀਆ ਵਗੈਰਾ ਸਰਦੀਆਂ 'ਚ ਪਾਲਕ ਵਗੈਰਾ ਉਗਾਉਣੀ ਆ। ਤੇ ਇਹਦੇ ਵਿੱਚ ਹੁਣ ਜਿਵੇਂ ਕਿ ਥੋੜ੍ਹੇ ਟਾਈਮ ਬਾਅਦ ਮੌਸਮ ਚੇਂਜ ਹੀ ਹੋ ਜਾਣਾ, ਤੇ ਸਾਉਣ ਦੇ ਮਹੀਨੇ 'ਚ ਵੀ ਆਪਾਂ ਕਈ ਚੀਜ਼ਾਂ ਐਡ ਕਰ ਸਕਦੇ ਹਾਂ। ਇਸ ਲਈ ਮੈਂ ਇਹਦੇ ਵਿੱਚ ਛਿਲਕੇ ਪਾਉਂਗੀ kitchen waste ਦੇ। ਤੇ ਆਪਾਂ ਨੇ ਦੋਨਾਂ ਦੀ ਗੁੱਡ ਗਡਈਆ ਕਰ ਲਿਆ ਚੰਗੀ ਤਰ੍ਹਾਂ, ਤੇ ਹੁਣ ਆਪਾਂ ਇਹਦੇ ਵਿੱਚ ਛਿਲਕੇ ਪਾ ਦਾਂਗੇ। ਅੱਜ ਥੋੜ੍ਹਾ ਜਿਹਾ ਮੈਂ ਆਪਣੇ ਹਸਬੈਂਡ ਜੀ ਤੋਂ ਮਦਦ ਲੈ ਰਹੀ ਹਾਂ, ਕਿਉਂਕਿ ਗੁੱਡ ਗਡਈਏ ਦਾ ਕੰਮ ਮੇਰੇ ਲਈ ਥੋੜ੍ਹੀ ਤਬੀਅਤ ਠੀਕ ਨਹੀਂ ਤਾਂ ਥੋੜ੍ਹਾ ਠੀਕ ਨਹੀਂ ਹੈਗਾ ਜੀ। ਬਾਕੀ ਤੁਸੀਂ ਇੱਦਾਂ ਹੀ ਮੈਨੂੰ ਸਪੋਰਟ ਕਰਦੇ ਰਹੋ ਤੇ ਮੇਰੀ ਵੀਡੀਓ ਨੂੰ ਪੂਰਾ ਵਾਚ ਕਰਿਓ। ਤੇ ਆਪਾਂ ਤੇ ਆਹ ਦੇਖੋ ਆਪਾਂ ਇਹਦੇ ਵਿੱਚ ਨਾ ਛਿਲਕੇ ਐਡ ਕਰ ਦਾਂਗੇ। ਇਹਨੂੰ ਚੰਗੀ ਤਰ੍ਹਾਂ ਮੈਂ ਪਹਿਲਾਂ ਛਿਲਕੇ ਸਾਰੇ ਵਰਤ ਲੈਂਦੀ ਹਾਂ। ਤੇ ਆਹ ਦੇਖੋ ਆਪਾਂ ਚੰਗੀ ਤਰ੍ਹਾਂ ਸਾਰੇ ਸਬਜ਼ੀਆਂ ਛਿਲਕੇ ਪਾ ਲਏ, ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਮਿੱਟੀ ਨਾਲ ਆਪਾਂ ਕਵਰ ਕਰ ਦਾਂਗੇ।
ਬਿਲਕੁਲ ਢੱਕ ਦਾਂਗੇ। ਫਿਰ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਡੇਲੀ ਦਿੰਦੇ ਰਹਾਂਗੇ, ਮਿੱਟੀ ਵੀ ਨਰਮ ਰਹੂਗੀ ਔਰ ਛਿਲਕੇ ਗਲ ਸੜ ਵੀ ਚੰਗੀ ਤਰ੍ਹਾਂ ਜਾਣਗੇ। ਜਦੋਂ ਮਿੱਟੀ 'ਚ ਐਨ ਗਲ ਸੜ ਗਏ ਛਿਲਕੇ, ਉਦੋਂ ਇਹਨਾਂ ਦੀ ਖਾਦ ਚੰਗੀ ਤਰ੍ਹਾਂ ਬਣ ਜੂਗੀ। ਫਿਰ ਆਪਾਂ ਇਹਨੂੰ ਸਾਰੀ ਮਿੱਟੀ 'ਚ ਰਲਾ ਦੇਵਾਂਗੇ। ਇਸ ਤਰ੍ਹਾਂ ਹੀ ਮੈਂ ਸਾਰੇ ਛਿਲਕੇ ਇਹਦੇ ਵਿੱਚ ਪਾ ਦੂੰਗੀ ਤੇ ਬਾਅਦ ਵਿੱਚ ਇਹਨੂੰ ਚੰਗੀ ਤਰ੍ਹਾਂ ਆਪਾਂ ਕਵਰ ਕਰ ਦਾਂਗੇ। ਚੰਗੀ ਤਰ੍ਹਾਂ ਦੇਖੋ ਛਿਲਕੇ ਕਵਰ ਹੋ ਗਏ। ਚੰਗੀ ਤਰ੍ਹਾਂ ਢੱਕ ਕੇ ਆਪਾਂ ਇਹਨਾਂ ਦੇ ਉੱਪਰ ਪਾਣੀ ਛਿੜਕ ਦਾਂਗੇ। ਚੰਗੀ ਤਰ੍ਹਾਂ ਪਾਣੀ ਛਿੜਕ ਕੇ ਆਪਾਂ ਡੇਲੀ ਮਤਲਬ ਥੋੜ੍ਹਾ ਬਹੁਤ ਪਾਣੀ ਛਿੜਕਣਾ ਹੀ ਹੈ, ਮਿੱਟੀ ਨੂੰ ਨਰਮ ਰੱਖਣਾ ਜ਼ਰੂਰੀ ਆ। ਫਿਰ ਉਹਦੇ ਨਾਲ ਗਾ ਖਾਦ ਚੰਗੀ ਤਰ੍ਹਾਂ ਗਲ ਕੇ ਸੜ ਕੇ ਇੱਕ ਮਹੀਨੇ 'ਚ ਤੁਹਾਨੂੰ ਤਿਆਰ ਮਿਲੂਗੀ। ਜਲਦਬਾਜ਼ੀ ਨਾ ਕਰਿਓ, ਪਤਾ ਕੀ ਹੈ, ਖਾ ਜਲਦਬਾਜ਼ੀ ਦਾ ਕੋਈ ਕੰਮ ਨਹੀਂ ਹੈਗਾ। ਜੇ ਆਪਾਂ ਨੇ ਕੋਈ ਸਬਜ਼ੀਆਂ ਜਾਂ ਫੁੱਲ ਬੂਟਿਆਂ ਦਾ ਕੰਮ ਕਰਨਾ ਹੈ, ਇਹਨਾਂ ਲਈ ਥੋੜ੍ਹਾ ਟਾਈਮ ਚਾਹੀਦਾ ਹੁੰਦਾ, ਸਬਰ ਰੱਖ ਕੇ ਚੱਲਣਾ ਪੈਂਦਾ ਜੀ। ਸਬਰ ਸਾਰੇ ਰੱਖਿਓ। ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗੀ, ਜਲਦਬਾਜ਼ੀ 'ਚ ਕਦੇ ਵੀ ਕੋਈ ਖਾਦ ਤਿਆਰ ਕਰਕੇ ਨਾ ਬੂਟਿਆਂ 'ਚ ਪਾਇਓ, ਕਿਉਂਕਿ ਫਿਰ ਨ ਜਿਹੜੀ ਨਾਈਟ੍ਰੋਜਨ ਆ ਉਹ ਵੱਧ ਜਾਂਦੀ ਆ ਖਾਦ ਦੇ ਵਿੱਚ, ਜਿਹੜੀ ਕਿ ਬੂਟਿਆਂ ਲਈ ਹਾਨੀਕਾਰਕ ਹੁੰਦੀ ਆ। ਇਸ ਲਈ ਇਹਨਾਂ ਦੇ ਜਿਹੜੇ ਵੀ ਤੱਤ ਹੁੰਦੇ ਨੇ ਉਹ ਲਿਮਿਟ ਮਾਤਰਾ 'ਚ ਹੀ ਮਿਲਣੇ ਚਾਹੀਦੇ ਨੇ। ਆਪਾਂ ਫਾਇਦੇ ਦੇ ਚੱਕਰ 'ਚ ਨੁਕਸਾਨ ਵੀ ਨਾ ਕਰੀਏ ਜੀ ਬੂਟਿਆਂ ਦਾ। ਤਾਂ ਕਰਕੇ ਤੁਸੀਂ ਖਾਦ ਬਣਾਉਣ ਲਈ ਮਹੀਨਾ ਕੁ ਦਾ ਮਹੀਨੇ ਦਾ ਟਾਈਮ ਦਿਓ। ਇਹ ਖਾਦ ਮਹੀਨੇ ਵਿੱਚ ਗਲ ਸੜ ਕੇ ਤਿਆਰ ਹੁੰਦੀ ਆ। ਔਰ ਖਾਦ ਪਛਾਣਨ ਦਾ ਕੀ ਤਰੀਕਾ, ਕੋਈ ਵੀ ਖਾਦ ਤਿਆਰ ਕਰੋਗੇ ਉਹਦੇ ਉੱਪਰ ਕਾਈ ਆ ਜੂਗੀ ਜਾਂ ਉਹਦੇ ਛੋਟੇ ਛੋਟੇ ਪੌਦੇ ਪੈਦਾ ਹੋਣ ਲੱਗ ਜਾਣਗੇ, ਛੋਟੇ ਛੋਟੇ ਘਾਹ ਫੂਸ ਲਗਾ ਲਓ, ਪੈਦਾ ਹੋਣ ਲੱਗ ਜੂਗਾ। ਬਾਕੀ ਤੁਸੀਂ ਇਹ 'ਤੇ ਦੇਖ ਹੀ ਲਓਗੇ, ਮੈਂ ਵੀਡੀਓ ਅਪਲੋਡ ਕਰਦੀ ਰਹਿੰਦੀ ਹਾਂ। ਅਤੇ ਜਦੋਂ ਇਹ ਖਾਦ ਦੇ ਉੱਪਰ ਨਾ ਇਹ ਖਾਦ ਉਪਜਾਊ ਹੋਊਗੀ ਤਾਂ ਇਹਦੇ ਉੱਤੇ ਛੋਟੇ ਛੋਟੇ ਬੂਟੇ ਜਾਂ ਘਾਹ ਫੂਸ ਪੈਦਾ ਹੋਣ ਲੱਗ ਜਾਣਾ ਅਤੇ ਉਹ ਤੋਂ ਆਪਾਂ ਆਈਡੀਆ ਲੱਗ ਜਾਂਦਾ ਕਿ ਖਾਦ ਬਿਲਕੁਲ ਬਣ ਕੇ ਤਿਆਰ ਆ। ਚਾਹੇ ਉਹ ਖਾਦ ਆਪਾਂ ਬਾਲਟੀ ਦੇ ਵਿੱਚ ਗੋਬਰ ਦੀ ਖਾਦ ਤੋਂ ਤਿਆਰ ਕਰੀਏ, ਚਾਹੇ ਆਪਾਂ ਮਿੱਟੀ ਦੇ ਵਿੱਚ ਖਾਦ ਤਿਆਰ ਕਰੀਏ, ਇਹਦੀ ਪਹਿਚਾਣ ਇਹੀ ਹੁੰਦੀ ਹੈ ਜੀ। ਤਾਂ ਇਹਨੂੰ ਆਪਾਂ ਪੰਦਰਾਂ ਵੀਹ ਦਿਨ ਜਾਂ ਇੱਕ ਮਹੀਨੇ ਲਈ ਰੈਸਟ 'ਤੇ ਰੱਖਾਂਗੇ, ਉਸ ਤੋਂ ਬਾਅਦ ਖਾਦ ਬਣ ਕੇ ਤਿਆਰ ਹੋ ਜੂ। Thank you ਤੁਹਾਡਾ ਮੇਰੀ ਵੀਡੀਓ ਦੇਖਣ ਲਈ। ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਅਤੇ ਮੇਰੇ ਚੈਨਲ 'ਤੇ ਅਗਰ ਤੁਸੀਂ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਔਰ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।